ਇਹ ਵਕਤ ਬਹੁਤ ਵੱਡੀ ਚੀਜ਼ ਹੈ ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ ਹੈ ਪਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਹੰਕਾਰ ਨਹੀਂ ਕਰਨਾ ਚਾਹੀਦਾ ਇਹ ਵਕਤ ਹੈ ਤੁਸੀਂ ਦੇਖ ਲਓ ਕੀ ਕਹਿੰਦਾ ਸੀ ਸੁਖਵੀਰ ਬਾਦਲ ਰਾਜ ਕਰਾਂਗੇ 25 ਸਾਲ ਅੱਜ 25 ਬੰਦੇ ਹੈ ਨਹੀਂ ਉਹਦੇ ਕੋਲੇ ਅੱਜ 25 ਬੰਦੇ ਹੈ ਨਹੀਂ ਕਿਉਂਕਿ ਹੰਕਾਰ ਕਿਸੇ ਨੂੰ ਕੁਝ ਸਮਝ ਨਹੀਂ ਨਹੀਂ ਅਫਸਰ सलूट मार के खड़े नेकने ही नहीं किसी सलूट का जवाब नहीं देना किसी ने हाथ नहीं मिला बंद हाथ क्ड खड़ा वो क्या हाँ ठीक है ठीक है ऐ समझ लग गए कि पता नहीं आए उन्होंने उन्होंने नहीं पता सी। अच्छा उधर सैटिंग हो गई सी दूजे पास कांग्रेस पांच साल तू पांच साल मैं मैं आ गया मैं तेनों कुछ नहीं कहना तू आ गया तो मैं कुछ ना कहीं चल पम अपना बढ़िया पर उन्होंने पता नहीं ना सौ जा रहे महेंद्र माटर का मुंडा भी आऊ हजे एक आ नहीं पता ਤੋ ਸੇ ਆਕੇ ਸੱਚੇ ਦਿਲੋਂ ਕੰਮ ਕਰ ਰਹੇ ਆਂ ਪੰਜਾਬ ਵਾਸਤੇ ਔਰ ਜਦੋਂ ਮੈਨੂੰ ਇਹ ਬਿਲਕੁਲ ਸੱਚੀ ਗੱਲ ਐ ਜਦੋਂ ਮੇਰੀ ਗੱਲ ਹੋਈ ਆ 5 ਤਰੀਕ ਦੀ ਗੱਲ ਹੋਈ ਤੇ ਮੇਰੇ ਤਾਂ 4-5 ਦਿਨ ਹੋਏ ਆ 4-5 4-5 ਦਿਨ ਹੋਏ ਆ ਜੇ ਇੱਕ ਗੱਲ ਹੋਈ ਨੂੰ ਮੈਂ ਉਦੋਂ ਕਿਹਾ ਸੀ ਡਿੰਪੀ ਵੀਰ ਅੱਦੇ ਮਾਨ ਨਾਲ ਨਾ ਹੀ ਜੇ ਤੈਨੂੰ ਸੁਖਵੀਰ ਬਾਦਲ ਕਹਿੰਦਾ ਕਿ ਤੈਨੂੰ ਮੈਂ ਮਾਂ ਬਣਦਾ ਮਾਨਸਵਾਦ ਦਿੰਦਾ ਤਾਂ ਭਾਵੇਂ ਨਾ ਹੀ ਕੋਈ ਗੱਲ ਨਹੀਂ ਪਰ ਜੇ ਇੱਧਰ ਆਉਣਾ ਹੈ ਤਾਂ 100% ਮੰਨ ਨਾਲ ਆਈ ਉਸ ਤੋਂ ਬਾਅਦ ਫਿਰ ਮੇਰਾ ਕੰਮ ਹੈ ਇੱਜ਼ਤ ਮਾਨ ਦੇਣਾ ਤੈਨੂੰ ਕਿੱਥੇ ਤੱਕ ਪਹੁੰਚਾਉਣਾ ਹੈ ਲੋਕਾਂ ਦੀ ਸੇਵਾ ਕਿੰਨੀ ਕਰਨੀ ਹੈ ਮੇਰਾ ਕੰਮ ਸੋ ਇਹ ਹੈ ਅੱਜ ਦੇਖ ਲਓ ਹੁਣ ਹਾਲਤ ਕੀ ਹੋਈ ਪਈ ਉਹਨਾਂ ਦੀ ਅੱਜ ਕੋਈ ਬੰਨਾ ਮੈਂ ਮੈਂ ਮੇਰੇ ਬੱਤੀ ਦੰਦਾ ਕਈ ਵਾਰੀ ਨਾ ਮੇਰੀਆਂ ਕਈ ਹੋਈਆਂ ਸੱਚੀਆਂ ਹੋ ਜਾਂਦੀਆਂ ਮੈਂ ਤਾਂ ਘਰ ਦੇ ਵੀ ਕਹਿੰਦੇ ਆ ਨਾ ਬੋਲਿਆ ਕਰੇ ਹੈ ਜੋ ਕੁਝ ਸੱਚਾ ਹੋ ਜਾਂਦਾ ਤੇ ਮੈਂ ਨਾ ਮਾਗੀ ਮੇਲੇ ਤੇ ਭਾਸ਼ਣ ਦੇ ਰਿਆ ਸੀ ਮਨਪੀਤ ਬਾਦਲ ਵਾਲੀ ਪਾਰਟੀ ਸੀ 2000 13 ਦੀ ਜਨਵਰੀ ਤਾਂ ਐਂ ਰੋੜ ਤੀ ਸੀ ਰੈਲੀ ਵਾਲੀ ਜਗਾ ਗੱਡੀਆਂ ਲੰਘੀਆਂ ਟੋ ਲੰਘੀਆਂ ਮੈਂ ਕਿਹਾ ਵੀ ਰੁਕਣਾ ਪੈ ਗਿਆ ਲੋਕ ਝਾਕਣ ਲੱਗ ਪਏ ਕੌਣ ਹੈ ਤਨਜੀ ਸੁਖਵੀਰ ਤੇ ਮਜੀਠੀਆ ਨੇ ਰਾਜ ਸੀ ਉਦੋਂ ਮੈਥੋਂ ਕਿਤੇ ਨਿਕਲ ਗਿਆ ਮੂੰਹ ਚੋਂ ਮੈਂ ਕੋਈ ਨਹੀਂ ਲੰਗ ਲੈਣ ਦੋ ਉਹ ਦਿਨ ਦੂਰ ਨਹੀਂ ਹੈਗੇ ਜਦੋਂ ਇਹਨਾਂ ਨੂੰ ਗੱਡੀ 'ਚ ਬਿਠਾਉਣ ਵਾਸਤੇ ਬੰਦਾ ਨਹੀਂ ਲੱਭਣਾ ਗੱਡੀ 'ਚ ਬੈਠੀ ਉਹਨੇ ਅੱਜ ਹਾਲਤ ਹੋਈ ਵੀ ਹੈ ਅੱਜ ਵੀ ਸੁਖਵੀਰ ਬਾਦਲ ਨਾਲ ਫੋਟੋ ਖਚਾਲੂ ਆ ਲਗਾ ਛੱਡੋ ਜੀ ਫੇਸਬੁੱਕ ਤੇ ਪੈ ਗਈ ਗਾਰਾਂ ਪੈਣ ਗਿਆ ਕੋਈ ਲੋਕ ਕਹਿੰਦੇ ਰਾ ਇਹਨਾਂ ਨਾ ਖੜ੍ਹੋ ਤੁਸੀਂ ਨਾ ਲੱਤ ਮਾਰਦਾ ਨਾ ਪ੍ਰਸੰਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਹੁਣ ਮੱਤ ਵੱਜੀ ਪਈ ਐ ਮੈਂ ਦਿੰਪੀ ਹੋਰਾਂ ਦੀ ਇੰਟਰਵਿਊ ਸੁਣ ਰਿਹਾ ਸੀ ਇਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਦੱਸੋ ਕੀ ਕਰਨਾ ਕਹਿੰਦੇ ਜੇ ਸਿਆਸਤ ਕਰਨੀ ਹੈ ਤਲਵੰਡੀ ਸਾਭੂ ਚਲਾ ਜਾ ਲੈ ਦੱਸ ਜਿੱਥੇ ਲੋਕ ਬੰਦਾ ਜੰਮਿਆ ਪਲਿਆ ਜਿੱਥੇ ਲੋਕ ਲੋਕਾਂ ਨਾਲ ਉਹਦਾ ਮੋਹ ਪਿਆਰ ਹੈ ਉੱਥੇ ਹੀ ਆਊਗਾ ਤਲਵੰਡੀ ਸਾਭੂ ਤੋ ਆ ਹਾਲਾਤ ਨੇ ਨਨ